ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਸਾਡਾ ਵੀਡੀਓ ਬਣਾਉਣ ਦਾ ਮੁੱਖ ਉਦੇਸ਼ ਹੈ ਜੀ ਪੁਰਾਣੀਆਂ ਤੇ ਇਤਿਹਾਸਕ ਤੇ ਵਿਰਾਸਤੀ ਇਮਾਰਤਾਂ ਦੀ ਸਾਂਭ ਸੰਭਾਲ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਸਾਡੇ ਸ਼ਹਿਰ ਰਾਮਪੁਰਾ ਫੂਲ ਦੀਆਂ ਜੋ ਕਿ ਪੁਰਾਣੀਆਂ ਹਵੇਲੀਆਂ ਉਹਨਾਂ ਦੀ, ਜਾਂ ਪੁਰਾਣੀਆਂ ਇਮਾਰਤਾਂ ਜਿਹੜੀਆਂ ਕਿ ਸ਼ਹਿਰ ਦੇ ਵਿੱਚ ਬਣੀਆਂ ਹੋਈਆਂ, ਉਹਨਾਂ ਦੀ ਆਪਾਂ ਅੱਜ ਗੱਲ ਕਰਾਂਗੇ ਵੀ ਉਹ ਕਿਹੜੇ ਮਸਾਲੇ ਨਾਲ ਬਣੀਆਂ ਹੋਈਆਂ, ਕਿਹੜੇ ਤਰੀਕੇ ਨਾਲ ਬਣੀਆਂ ਹੋਈਆਂ, ਕਿ ਕੀ ਕੀ ਉਹਨਾਂ ਦੀਆਂ ਛੱਤਾਂ ਤੇ ਲੈਂਟਰ ਪਾਏ ਹੋਏ ਆ, ਜਾਂ ਜੋ ਵੀ ਉਹਦੇ ਵਿੱਚ ਮਸਾਲਾ ਜਾਂ ਇੱਟ ਵਰਤੀ, ਕਿਹੋ ਜਿਹੀ ਇੱਟ ਵਰਤੀ ਗਈ ਹੈ, ਉਹ ਇੱਟ ਨੂੰ ਜੋੜਨ ਲਈ ਕਿਹੜੇ ਮਸਾਲੇ ਵਰਤੇ ਗਏ ਆ। ਅੱਜ ਆਪਾਂ ਉਹਨਾਂ ਤੇ ਗੱਲ ਕਰਾਂਗੇ ਵੀ ਕੀ ਇਹ ਸਾਰੀਆਂ ਹਵੇਲੀਆਂ ਪੂਰੀਆਂ ਚੂਨੇ 'ਚ ਬਣੀਆਂ ਹੋਈਆਂ ਜਾਂ ਗਾਰੇ 'ਚ ਬਣੀਆਂ ਹੋਈਆਂ। ਤੁਸੀਂ ਦੇਖੋਗੇ ਬਹੁਤ ਗਿਣਤੀ ਇਹਨਾਂ ਦੀ ਚਿਣਾਈ ਪੂਰੀ ਦੀ ਪੂਰੀ ਗਾਰੇ ਦੇ ਵਿੱਚ ਹੈ। ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਬੋਲ ਚੁੱਕਿਆ ਵੀ ਸਾਡੇ ਮੰਡੀ ਦੇ ਵਿੱਚ ਜਿੰਨੀਆਂ ਵੀ ਹਵੇਲੀਆਂ ਤਿੰਨ ਤਿੰਨ ਮੰਜ਼ਲੀਆਂ, ਉਹ ਗਾਰੇ 'ਚ ਬਣੀਆਂ ਹੋਈਆਂ। ਤੁਸੀਂ ਆ ਜਿਹੜੀ ਵੀਡੀਓ ਦੇ ਵਿੱਚ ਆ ਹਵੇਲੀ ਦੇਖ ਰਹੇ ਹੋ, ਇਹ ਕਾਰਾਗਰੀ ਕਲਾਕਾਰੀ ਦਾ ਤੇ ਬੇਜੋੜ ਨਮੂਨਾ ਮੀਨਾਕਾਰੀ ਦਾ। ਇੰਨੀ ਮੀਨਾਕਾਰੀ ਇਹਦੇ ਉੱਤੇ ਹੋਈ ਵੀ ਹੈ ਵੀ ਦੇਖਣ ਵਾਲਾ ਬੰਦਾ ਘੰਟਾ ਬੱਧੀ ਖੜਾ ਇਹਨੂੰ ਦੇਖੀ ਜਾਵੇ, ਫਿਰ ਵੀ ਉਹ ਅੰਦਾਜ਼ਾ ਨਹੀਂ ਲਾ ਪਾਉਂਦਾ ਵੀ ਕਿਹੜੀ ਫੁੱਲ ਪੱਤੀ ਕਿੱਥੋਂ ਸ਼ੁਰੂ ਹੋਈ ਹੈ, ਕਿਵੇਂ ਬਣੀ ਹੋਈ ਹੈ, ਕਿਵੇਂ ਬਣਾਈ ਹੋਈ ਹੈ। ਮਤਲਬ ਦੇਖ ਕੇ ਇੱਕਦਮ ਦਿਮਾਗ ਨੂੰ ਐ ਹੋ ਜਾਂਦਾ ਵੀ ਯਾਰ ਇਹ ਕਿਵੇਂ ਬਣਾਈਆਂ ਹੋਣਗੀਆਂ, ਇੰਨਾ ਬਰੀਕੀ ਕੰਮ ਇਹਦਾ। ਹਰ ਹਵੇਲੀ ਦੀ ਆਪਣੀ ਆਪਣੀ ਇੱਕ ਖਾਸੀਅਤ ਹੈ। ਇੰਨੀਆਂ ਮਜ਼ਬੂਤ ਇਹ ਉਵੇਂ ਦੀਆਂ ਉਵੇਂ ਖੜੀਆਂ, ਬਿਨਾਂ ਬੀਮਾਂ ਸਰੀਏ ਸੀਮੈਂਟ ਤੋਂ, ਕੋਈ ਬਜਰੀ ਬਰੇਤੀ ਬੀਮ ਇਹਦੇ ਵਿੱਚ ਨਹੀਂ ਪਿਆ ਹੋਇਆ। ਇੰਨੀਆਂ ਵਧੀਆ ਹਵੇਲੀਆਂ ਇਹ ਅੱਜ ਉਵੇਂ ਦੀਆਂ ਉਵੇਂ ਖੜੀਆਂ। ਜਿਹੜੀਆਂ ਢਹਿ ਰਹੀਆਂ, ਉਹ ਢਹਿਣ ਦਾ ਕਾਰਨ ਸਿਰਫ ਇਹ ਹੈ ਵੀ ਉਹ ਜਾਂ ਤਾਂ ਸਾਂਝੀਆਂ ਹੋ ਗਈਆਂ ਜਾਂ ਉਹਨਾਂ ਵਿੱਚ ਬਹੁਤ ਗਿਣਤੀ ਦੇ ਵਿੱਚ ਤਾਂ ਰਹਿ ਨਹੀਂ ਰਹੇ ਇਹਨਾਂ ਹਵੇਲੀਆਂ 'ਚ। ਦੁਕਾਨਾਂ ਥੱਲੇ ਕਿਰਾਏ ਤੇ ਦਿੱਤੀਆਂ ਹੋਈਆਂ, ਕੁਝ ਦੁਕਾਨਦਾਰਾਂ ਨੇ ਸਮਾਨ ਰੱਖਣ ਲਈ ਇਹਨਾਂ ਦੇ ਕਮਰੇ ਵਰਤੇ ਗਏ ਆ ਸਟੋਰ ਦੇ ਤੌਰ ਤੇ। ਪਰ ਕੁਝ ਕੁ ਹਵੇਲੀਆਂ ਜਿਨ੍ਹਾਂ ਦੀ ਸਾਂਭ ਸੰਭਾਲ ਹੋ ਰਹੀ ਹੈ, ਜਿਹਦੇ ਜਿਨ੍ਹਾਂ ਦੇ ਵਿੱਚ ਰਿਹਾਇਸ਼ ਹੈ, ਦੂਜਿਆਂ ਦੀ ਸਾਂਭ ਸੰਭਾਲ ਨਹੀਂ ਹੋ ਰਹੀ, ਉਹਨਾਂ ਦੇ ਅਸਲ ਮਾਲਕ ਉੱਥੇ ਨਹੀਂ ਰਹਿ ਰਹੇ, ਇਸ ਕਾਰਨ ਇਹ ਹਵੇਲੀਆਂ ਢਹਿ ਰਹੀਆਂ। ਪਰ ਮੈਂ ਆਪਣੀ ਵੀਡੀਓ ਦੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਵੀਰਾਂ ਨੂੰ ਵੀ ਜਿਨ੍ਹਾਂ ਕੋਲੇ ਵੀ ਇਹ ਵਿਰਾਸਤ, ਇਹ ਹਵੇਲੀਆਂ ਹੈਗੀਆਂ ਜਾਂ ਖੜੀਆਂ, ਵੀ ਉਹ ਇਹਨਾਂ ਨੂੰ ਢਹਿਣ ਨਾ ਦੇਣ, ਉਹ ਇਹਨੂੰ ਦੁਬਾਰਾ ਫੇਰ ਉਵੇਂ ਤਿਆਰ ਕਰਨ, ਕਿਉਂਕਿ ਜੇ ਇਹਨੂੰ ਤਿਆਰ ਕਰਨ ਲਈ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਉਹ ਸਾਡੇ ਨਾਲ ਰਾਬਤਾ ਕਰ ਸਕਦਾ। ਮੈਂ ਚਾਹੁੰਦਾ ਵੀ ਇਹ ਹਵੇਲੀਆਂ ਜਿਉਂ ਦੀਆਂ ਤਿਉਂ ਤਿਆਰ ਹੋਣੀਆਂ ਚਾਹੀਦੀਆਂ, ਕਿਉਂਕਿ ਜੇ ਨਵੀਆਂ ਬਣਾਉਣੇ ਆ ਤਾਂ ਸਾਥੋਂ ਇਹੋ ਜਿਹੀਆਂ ਇਹ ਹਵੇਲੀਆਂ ਬਣਨੀਆਂ ਨਹੀਂ। ਇਹ ਇੰਨੀਆਂ ਕੁ ਮਜ਼ਬੂਤ ਤੇ ਇੰਨੀਆਂ ਕੁ ਵਧੀਆ ਬਣੀਆਂ ਹੋਈਆਂ, ਇਹ ਸਾਨੂੰ ਮੰਨਣਾ ਹੀ ਪੈਣਾ ਵੀ ਹੁਣ ਦੁਬਾਰਾ ਜਿਹੜੀਆਂ ਨਵੀਆਂ ਬਣਾ ਰਹੇ ਆ ਉਹ ਵੀ ਇਹੋ ਜਿਹੀਆਂ ਨਹੀਂ ਬਣ ਰਹੀਆਂ ਇੰਨੀਆਂ ਵਧੀਆ, ਜਿੰਨੀਆਂ ਵਧੀਆ ਇਹ ਹਵੇਲੀਆਂ ਬਣੀਆਂ ਹੋਈਆਂ, ਜਿੰਨੀ ਵਧੀਆ ਇਹ ਕਾਰਾਗਰੀ ਨਾਲ ਬਣੀਆਂ ਹੋਈਆਂ, ਜਿਹੜੀ ਇਹ ਤਕਨੀਕ ਜਾਂ ਤਰੀਕੇ ਨਾਲ ਬਣੀਆਂ ਹੋਈਆਂ।
ਦੇਖੋ, ਆਹ ਹਵੇਲੀ ਆਪਾਂ ਦੇਖ ਰਹੇ ਹਾਂ, ਦੇਖੋ ਕਿੰਨੀ ਇਹਦੇ ਵਿੱਚ ਮੀਨਾਕਾਰੀ ਹੋਈ ਵੀ ਆ, ਉੱਤੇ ਕਿੰਨੀ ਕਢਾਈ ਹੋਈ ਵੀ ਹੈ ਛੱਤਾਂ ਦੇ ਉੱਤੇ। ਆਹ ਛੱਤ ਤੁਸੀਂ ਦੇਖ ਰਹੇ ਹੋ, ਛੱਤਾਂ ਜ਼ਿਆਦਾਤਰ ਛੱਤਾਂ ਇਸੇ ਤਰ੍ਹਾਂ ਬਣੀਆਂ ਹੋਈਆਂ, ਇਹਨੂੰ ਫਰਮੇ ਵਾਲੀਆਂ ਡਾਟਾਂ ਕਹਿੰਦੇ ਆ। ਵੀ ਇਹ ਸਾਰੀਆਂ ਫਰਮੇ ਵਾਲੀਆਂ ਡਾਟਾਂ ਲੱਗੀਆਂ ਹੋਈਆਂ। ਫਰਮੀ ਵਾਲੀਆਂ ਡਾਟਾਂ ਦੇ ਹੇਠਲੇ ਪਾਸੇ ਉਹਦੀ ਸਜਾਵਟ ਲਈ ਜਿਹਨੂੰ ਅਸੀਂ ਸੰਦੂਖੀ ਛੱਤ ਕਹਿੰਦੇ ਸੀ, ਆਹ ਛੱਤ ਹੁੰਦੀ ਹੈ, ਲੱਕੜ ਦੀ ਛੱਤ ਸੀ ਇਹ, ਵੀ ਇਹ ਲੱਕੜ ਦੀ ਛੱਤ ਥੱਲੇ ਲਾਈ ਗਈ ਹੈ। ਤੇ ਮੈਂ ਚਾਹੁੰਦਾ ਵੀ ਆਹ ਜੋ ਹਵੇਲੀਆਂ ਆਪਾਂ ਦੇਖ ਰਹੇ ਹਾਂ ਵੀ ਇਹ ਜਿਹੀਆਂ ਸਾਥੋਂ ਦੁਬਾਰਾ ਤਿਆਰ ਨਹੀਂ ਹੋਣੀਆਂ। ਇਹਨਾਂ ਨੂੰ ਤਾਂ ਇੱਕ ਵਿਰਾਸਤੀ ਇਮਾਰਤ ਦਾ ਦਰਜਾ ਦੇਣਾ ਚਾਹੀਦਾ ਵੀ ਇਹ ਢਾਉਣੀਆਂ ਨਹੀਂ ਚਾਹੀਦੀਆਂ। ਬਹੁਤ ਸਾਰੇ ਮੁਲਕਾਂ ਦੇ ਵਿੱਚ ਇਸ ਤਰ੍ਹਾਂ ਹੋਇਆ ਵਾ ਵੀ ਉਹ ਹਵੇਲੀਆਂ ਨੂੰ ਢਾਉਣ ਨਹੀਂ ਦੇ ਰਹੇ। ਜਿਹੜੀ ਵੀ ਇਮਾਰਤ ਸੌ ਸਾਲ ਤੋਂ ਵੱਧ ਪੁਰਾਣੀ ਹੋ ਗਈ, ਉਹਨੂੰ ਇਤਿਹਾਸਕ ਇਮਾਰਤ ਦਾ ਦਰਜਾ ਦੇ ਕੇ ਉਸ ਮਾਲਕ ਨੂੰ ਹਦਾਇਤ ਕਰਦੇ ਆ ਵੀ ਤੁਸੀਂ ਇਹਨੂੰ ਢਾਉਣਾ ਨਹੀਂ, ਇਹਨੂੰ ਐਵੇਂ ਦਾ ਐਵੇਂ ਤਿਆਰ ਕਰਨਾ ਹੈ। ਇਸ ਹਵੇਲੀ ਬਾਰੇ ਅਸੀਂ ਜਾਣਕਾਰੀ, ਆਹ ਸੇਠ ਜੀ ਬੈਠੇ ਆ ਜਨਕ ਰਾਜ ਜੀ, ਇਹਨਾਂ ਤੋਂ ਜਾਣਕਾਰੀ ਲੈਤੀ, ਹੋਰ ਵੀ ਬਜ਼ੁਰਗਾਂ ਤੋਂ ਪੁੱਛਿਆ ਤਾਂ ਇਹਨਾਂ ਨੇ ਦੱਸਿਆ ਵੀ ਇਹ ਹਵੇਲੀ ਜਿਹੜੀ ਆਪਾਂ ਹੁਣ ਦੇਖ ਕੇ ਹਟੇ ਹਾਂ ਵੀ ਇਹ ਹਵੇਲੀ ਕ੍ਰਿਸ਼ਨ ਲਾਲ ਜੀ ਨੇ ਬਣਾਈ ਸੀ, ਕੋਰੜੇ ਵਾਲੇ ਨੇ, ਤੇ ਵੀ ਸਵਾ ਸੌ ਤੋਂ ਡੇਢ ਸੌ ਸਾਲ ਹੋ ਗਿਆ ਇਹਨੂੰ ਬਣੀ ਨੂੰ। ਵੀ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਇਹਨੂੰ ਬਣਾਉਣ ਲਈ ਮੁਸਲਮਾਨ ਕਾਰੀਗਰ ਆਏ ਸੀ ਮਲੇਰਕੋਟਲੇ ਤੋਂ। ਪਰ ਮੈਂ ਤੁਹਾਨੂੰ ਦੱਸ ਦਿਆਂ ਵੀ ਇਹਨਾਂ ਹਵੇਲੀਆਂ ਦੀ ਜਿਹੜੀ ਚਣਾਈ ਹੈ ਉਹ ਅੱਸੀ ਪੈਸੇ ਗਾਰੇ 'ਚ ਹੋਈ ਵੀ ਹੈ, ਵੀਹ ਪੈਸੇ ਹੀ ਚੂਨੇ 'ਚ ਹੋਈ ਵੀ ਹੈ। ਜਿੱਥੇ ਕਿਤੇ ਕੋਈ ਡਾਟ ਮੋੜੀ ਗਈ ਹੈ ਜਾਂ ਡਾਟ ਦਾ ਕੜਾ ਮੋੜਿਆ ਗਿਆ, ਇਹ ਕੜੇ ਵੀ ਬਹੁਤ ਥਾਵਾਂ ਤੇ ਗਾਰੇ 'ਚ ਹੀ ਹੈ। ਤੁਸੀਂ ਦੇਖੋਗੇ ਹਰ ਜਗ੍ਹਾ ਤੇ, ਮੈਂ ਤੁਹਾਨੂੰ ਜਾਂਚ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਵੀ ਚੂਨਾ ਸਿਰਫ ਮਤਲਬ ਬਾਰਾਂ ਦੇ ਲੈਂਟਰਾਂ ਦੇ ਉੱਤੇ, ਡਾਟਾਂ ਦੇ ਉੱਤੇ ਉੱਥੇ ਹੀ ਲਾਇਆ ਹੋਇਆ। ਜਿਹੜੀਆਂ ਕੋਈ ਕੰਧਾਂ ਦੀ ਚਨਾਈ ਸਿੱਧੀ ਆ ਗਈ, ਉਹ ਸਾਰੀ ਗਾਰੇ 'ਚ ਹੈ, ਮਿੱਟੀ 'ਚ ਹੈ। ਮਿੱਟੀ ਦੀ ਕੁਆਲਿਟੀ ਅਲੱਗ-ਅਲੱਗ ਹੋ ਸਕਦੀ ਹੈ, ਪਰ ਇਹਦੇ ਉੱਤੇ ਟੀਪ ਤੇ ਲਪਾਈ। ਟੀਪ ਕੀ ਹੈ ਵੀ ਆਪਾਂ ਦਰਜਾਂ ਨੂੰ ਭਰ ਦਿੰਦੇ ਸੀ ਬਾਹਰੋਂ ਚੂਨੇ ਨਾਲ, ਤਾਂ ਕਿ ਗਾਰਾ ਅੰਦਰ ਰੁਕਿਆ ਰਹਿੰਦਾ ਸੀ, ਬਾਹਰ ਨਹੀਂ ਸੀ ਆਉਂਦਾ। ਪਰ ਇਹਨਾਂ ਇੰਨੀਆਂ ਪੁਰਾਣੀਆਂ ਹੋ ਚੁੱਕੀਆਂ ਵੀ ਇਹਨਾਂ ਨੂੰ ਹੁਣ ਉਹ ਗਾਰਾ ਹੌਲੀ ਹੌਲੀ ਨਿਕਲਣਾ ਸ਼ੁਰੂ ਹੋਈ ਜਾਂਦਾ, ਤਾਂ ਕਰਕੇ ਸਾਨੂੰ ਇਸ ਗੱਲ ਦਾ ਪਤਾ ਲੱਗਿਆ। ਪਰ ਮੇਰਾ ਕਾਰਨ ਇਹ ਵੀ ਆ ਵੀ ਮੈਂ ਖੁਦ, ਸਾਡੇ ਪੁਰਖਿਆਂ ਦਾ ਇਹੀ ਕੰਮ ਸੀ, ਮੈਂ ਖੁਦ ਜਾਂਦਾ ਰਿਹਾ ਇਹ ਕੰਮ ਕਰਨ। ਉਦੋਂ ਗਾਰੇ 'ਚ ਹੀ ਕੰਧਾਂ ਕੱਢਦੇ ਸੀ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ। ਆਹ ਦੇਖੋ, ਤੀਜੀ ਮੰਜ਼ਿਲ ਤੇ ਖੜਾ, ਤੀਜੀ ਮੰਜ਼ਿਲ ਤੱਕ ਆ ਬਨੇਰਾ ਵੀ ਦੇਖੋ ਗਾਰੇ 'ਚ ਬਣਾਇਆ ਹੋਇਆ ਹੈ। ਇਹਦੇ ਵਿੱਚ ਵੀ ਆ ਇੱਟ ਚੂਨੇ 'ਚ ਨਹੀਂ ਲੱਗੀ ਹੋਈ, ਕੱਲੀ ਟੀਪ ਹੀ ਉੱਤੇ ਚੂਨੇ ਦੀ ਸੀ। ਆ ਜਦੋਂ ਬਿਰਲਾ ਥਾਣੀ ਤੁਸੀਂ ਦੇਖੋਗੇ ਤਾਂ ਇਹ ਵੀ ਮਿੱਟੀ 'ਚ ਹੀ ਕੱਢਿਆ ਹੋਇਆ ਹੈ। ਜਿੱਥੋਂ ਵੀ ਕੰਧ ਸਾਨੂੰ ਦਿਖੀ ਤਾਂ ਉਹ ਜਦੋਂ ਵੀ ਉਹਨੂੰ ਦੇਖਣ ਦੀ ਕੋਸ਼ਿਸ਼ ਕੀਤੀ ਤਾਂ ਉਹ ਗਾਰੇ 'ਚ ਹੀ ਸੀਗੀ।
ਬਾਕੀ ਉੱਪਰ ਇਹਦੇ ਉੱਤੇ ਜਿਹੜੀ ਕੋਈ ਲਪਾਈ ਸੀ ਜਾਂ ਫੁੱਲ ਪੱਤੀਆਂ ਬਣੀਆਂ ਹੋਈਆਂ ਸੀ, ਉਹੀ ਚੂਨੇ ਦੀਆਂ ਬਣੀਆਂ ਹੋਈਆਂ ਸੀ। ਬਾਕੀ ਹਰ ਜਗ੍ਹਾ ਤੇ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਵੀ ਇਹ ਗਾਰੇ 'ਚ ਹੀ ਚਿਣਾਈ ਹੋਈ ਵੀ ਹੈ ਤੇ ਆਹ ਫੁੱਲ ਪੱਤੀਆਂ ਜਾਂ ਜਿਹੜੇ ਗਮਲੇ ਬਣੇ ਹੋਏ ਆ, ਇਹੀ ਚੂਨੇ ਦੇ ਬਣੇ ਹੋਏ ਆ। ਜਿੱਥੇ ਵੀ ਮੈਨੂੰ ਖਾਲੀ ਕੰਧ ਦਿਖੀ ਤਾਂ ਉੱਥੇ ਮੈਨੂੰ ਮਿੱਟੀ ਨਾਲ ਚਿਣਾਈ ਹੋਈ ਹੀ ਨਜ਼ਰ ਆਈ ਤੀਜੀ ਮੰਜ਼ਲ ਤੱਕ। ਵੀ ਮੈਂ ਦੱਸਣ ਦੀ ਇਹ ਕੋਸ਼ਿਸ਼ ਕਰ ਰਿਹਾ ਵੀ ਅੱਜ ਵੀ ਕੋਈ ਮੇਰਾ ਵੀਰ ਇਸ ਤਰ੍ਹਾਂ ਗਾਰੇ 'ਚ ਘਰ ਬਣਾਉਣਾ ਚਾਹੁੰਦਾ ਤਾਂ ਉਹ ਬਣਾ ਸਕਦਾ, ਵੀ ਇਹ ਨਹੀਂ ਉਹ ਡਿੱਗ ਪਊਗਾ ਜਾਂ ਉਹ ਉਹ ਕੋਈ ਨੁਕਸਾਨ ਕਰੂਗਾ। ਇਹਨਾਂ ਹਵੇਲੀਆਂ ਨੂੰ ਤੁਸੀਂ ਆ ਕੇ ਇੱਕ ਵਾਰ ਜ਼ਰੂਰ ਦੇਖੋ, ਇਕੱਲੀ ਵੀਡੀਓ ਤੇ ਵਿਸ਼ਵਾਸ ਵੀ ਨਾ ਕਰੋ, ਵੀ ਤੁਸੀਂ ਖੁਦ ਆਪ ਆ ਕੇ ਜਾਂਚ ਕਰੋ ਵੀ ਇਹ ਕਾਹਦੇ ਨਾਲ ਬਣੀਆਂ ਹੋਈਆਂ। ਆਹ ਦਰਵਾਜ਼ੇ ਤੁਸੀਂ ਦੇਖ ਰਹੇ ਹੋ, ਇਹ ਦਰਵਾਜ਼ਿਆਂ ਦੇ ਉੱਤੇ ਆ ਦੇਖੋ ਬਾਲੇ ਪਾ ਕੇ ਉੱਤੇ ਇੱਟਾਂ ਦੀ ਛੱਤ ਪਾਈ ਹੋਈ ਹੈ, ਬਾਲਿਆਂ ਦੇ ਉੱਤੇ ਇੱਟਾਂ। ਆਹ ਇੱਕ ਕੜਾ ਮੋੜਿਆ ਹੋਇਆ ਨੌ ਇੰਚੀ, ਇਹ ਚੂਨੇ ਦਾ ਹੈ, ਇਹ ਆ ਚੂਨੇ ਚਿਣਾਈ ਆਹ। ਪਰ ਇਹਦੀ ਜਿਹੜੀ ਉੱਤੇ ਚਿਣਾਈ ਹੈ, ਇਹਦੇ ਉੱਤੇ ਦੋ ਮੰਜ਼ਲਾਂ ਹੋਰ ਬਣੀਆਂ ਵੀ ਹੈ। ਆਹ ਸਾਰੀ ਗਾਰੇ 'ਚ ਹੈ। ਆਹ ਦੇਖੋ ਮਿੱਟੀ ਨਿਕਲ ਰਹੀ ਹੈ, ਇਹਦੇ ਉੱਤੇ ਟੀਪ ਹੋਈ ਵੀ ਹੋਣੀ ਹੈ, ਪਰ ਉਹ ਟੀਪ ਹੁਣ ਲਹਿ ਚੁੱਕੀ ਹੈ। ਇਹ ਡੇਢ ਸੌ ਤੋਂ ਡੇਢ ਸੌ ਸਵਾ ਸੌ ਸਾਲ ਹੋ ਗਿਆ ਇਹਨਾਂ ਨੂੰ ਬਣੀਆਂ ਹੋਈਆਂ ਨੂੰ। ਹੁਣ ਕਾਰਨ ਇਹ ਹੈ ਵੀ ਇਹਨਾਂ ਦੀ ਸਾਂਭ ਸੰਭਾਲ ਨਹੀਂ ਹੋ ਰਹੀ। ਅੱਜ ਵੀ ਜੇ ਇਹਦੇ ਤੇ ਦੁਬਾਰਾ ਟੀਪ ਕਰਾ ਕੀਤਾ ਜਾਵੇ ਤਾਂ ਇਹ ਓਨੀ ਮਜ਼ਬੂਤੀ ਦੁਬਾਰਾ ਫੇਰ ਬਣ ਗਈ। ਕੋਈ ਵੀ ਚੀਜ਼ ਇਹ ਨਹੀਂ ਹੁੰਦੀ ਵੀ ਜਿਹੜੀ ਕਿ ਇਹ ਮੁਰੰਮਤ ਕਰਾਏ ਤੋਂ ਦੁਬਾਰਾ ਮਜ਼ਬੂਤੀ ਓਨੀ ਬਣ ਜੇ। ਇਹਦਾ ਤੀਜੀ ਮੰਜ਼ਲ ਤੇ ਜਾ ਕੇ ਜਮਾ ਸਿਖਰ ਇਹਦਾ ਬਨੇਰਾ ਦੇਖਿਆ, ਬਨੇਰੇ ਦੇ ਵਿੱਚ ਤੁਸੀਂ ਆ ਇੱਟਾਂ ਦੀ ਜਾਲੀ ਬਣੀ ਵੀ ਦੇਖ ਰਹੇ ਹੋ। ਇਹ ਦੇਖੋਗੇ ਤੁਸੀਂ ਵੀ ਇਹ ਇੱਟਾਂ ਵੀ ਰੇਤੇ ਨਾਲ ਮਿੱਟੀ ਦੀ ਚਿਣਾਈ ਨਾਲ ਹੀ ਲਾਈਆਂ ਹੋਈਆਂ। ਆਹ ਦੇਖੋ ਉੱਤੇ ਇਹਦੇ ਲਪਾਈ ਚੂਨੇ ਦੀ ਸੀ। ਦੇਖੋ ਆ ਕਿੰਨੀ ਬਹੁਤ ਸੋਹਣੀ ਤੇ ਕਿੰਨੀ ਖੂਬਸੂਰਤ ਜਾਲੀ ਬਣੀ ਹੋਈ ਹੈ ਇੱਟਾਂ ਨਾਲ ਹੀ। ਹਜੇ ਜਿਹੜੇ ਆ ਵਿੱਚ ਥੰਮ ਦਿਖ ਰਹੇ ਆ, ਇਹਨਾਂ ਦੇ ਉੱਤੇ ਵੀ ਬੜੇ ਸੋਹਣੇ ਫੁੱਲ ਬਣੇ ਹੁੰਦੇ ਸੀ, ਪਰ ਉਹ ਹੁਣ ਨਹੀਂ ਹੈਗੇ। ਪਰ ਆਹ ਤੁਸੀਂ ਦੁਬਾਰਾ ਫੇਰ ਦੇਖੋ ਵੀ ਇਹਦੇ ਉੱਤੇ ਆਹ ਚੂਨਾ ਹੈ ਤੇ ਉਹ ਮਿੱਟੀ ਹੈ ਜਿਹੜੀ ਚਿਣਾਈ ਹੈ ਉਹ ਕਰਕੇ। ਤਾਂ ਕਰਕੇ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਵੀ ਹੁਣ ਕੋਈ ਜ਼ਰੂਰੀ ਨਹੀਂ ਹੈ ਵੀ ਅਸੀਂ ਨਿਉਆਂ ਤੋਂ ਹੀ ਮਤਲਬ ਸਰੀਆ, ਸੀਮੈਂਟ, ਗਿਟਕਾ ਇਸ ਤਰ੍ਹਾਂ ਦਾ ਕੁਝ ਡੋਲ੍ਹਣਾ ਸ਼ੁਰੂ ਕਰ ਦਈਏ, ਕੋਈ ਜ਼ਰੂਰੀ ਨਹੀਂ। ਆਹ ਫੁੱਲ ਪੱਤੀਆਂ ਦੇਖੋ ਤੁਸੀਂ, ਇਹ ਪੱਤੀਆਂ ਉਵੇਂ ਦੀਆਂ ਉਵੇਂ ਖੜੀਆਂ। ਡਾਟਾਂ ਜਿਹੜੀਆਂ ਮੈਂ ਤੁਹਾਨੂੰ ਕਿਹਾ ਸੀ ਵੀ ਜਿਹੜਾ ਕੜਾ ਮੋੜਿਆ ਹੋਇਆ, ਉਹ ਵੀ ਕਈ ਥਾਵਾਂ ਤੇ ਗਾਰੇ 'ਚ ਹੀ ਮੋੜਿਆ ਹੋਇਆ, ਜਿੱਥੇ ਚੂਨਾ ਨਹੀਂ ਸੀ, ਕੱਲੀ ਟੀਪ ਹੀ ਕੀਤੀ ਹੁੰਦੀ ਸੀ ਉੱਤੇ। ਉਹ ਜਦੋਂ ਹੁਣ ਟੀਪ ਲਹਿ ਗਈ ਤਾਂ ਸਾਨੂੰ ਪਤਾ ਲੱਗਿਆ। ਇਹ ਚੀਜ਼ਾਂ ਸਾਰੀਆਂ ਗਾਰੇ 'ਚ ਬਣੀਆਂ ਹੋਈਆਂ, ਤੁਸੀਂ ਖੁਦ ਜਾ ਕੇ ਦੇਖ ਸਕਦੇ ਹੋ। ਤਾਂ ਕਿ ਜਿਹੜਾ ਆਪਾਂ ਘਰ ਬਣਾਉਣ ਦਾ ਖਰਚਾ ਹੈ ਵੀ ਜੇ ਕਿਸੇ ਵੀਰ ਕੋਲੇ ਪੈਸੇ ਘੱਟ ਆ ਤਾਂ ਉਹ ਐਂ ਕਹਿ ਲਓ ਵੀ ਸੱਠ ਸੱਤਰ ਪੈਸਿਆਂ 'ਚ ਹੀ ਆਪਣਾ ਘਰ ਬਣ ਜਾਊਗਾ। ਜਿੱਥੇ ਲੱਖ ਲੱਗਣਾ ਉੱਥੇ ਸੱਠ ਹਜ਼ਾਰ ਹੀ ਲੱਗਣਾ ਹੈ, ਜੇ ਕਿਤੇ ਥੋੜ੍ਹਾ ਜਿਹਾ ਇਹ ਸਾਡੇ ਪੁਰਖਿਆਂ ਵਾਲਾ ਬਜ਼ੁਰਗਾਂ ਵਾਲਾ ਤਰੀਕਾ ਵਰਤ ਲਿਆ ਜਾਵੇ ਤਾਂ। ਇਹਦੇ ਵਿੱਚ ਆਪਾਂ ਦੇਖਾਂਗੇ, ਆਹ ਦੇਖੋ ਤੀਜੀ ਮੰਜ਼ਿਲ ਤੇ ਆਹ ਢਹਿੰਦੇ ਹੋਏ ਘਰਾਂ ਨੂੰ ਦੇਖਿਆ ਤਾਂ ਉਹ ਵੀ ਆਹ ਮਿੱਟੀ ਦਿਖੀ ਮੈਨੂੰ ਵੀ ਮਿੱਟੀ ਨਾਲ ਹੀ ਚਿਣਾਈ ਹੋਈ ਵੀ ਸੀ।
ਕਿਉਂਕਿ ਮੈਨੂੰ ਪਹਿਲਾਂ ਐ ਲੱਗਦਾ ਹੁੰਦਾ ਸੀ ਵੀ ਸਾਡੇ ਆਮ ਗਰੀਬ ਲੋਕਾਂ ਦੇ ਘਰ ਹੀ ਗਾਰੇ 'ਚ ਬਣੇ ਹੁੰਦੇ ਆ, ਪਰ ਜਿਹੜੀਆਂ ਹਵੇਲੀਆਂ ਮੈਂ ਤੁਹਾਨੂੰ ਦਿਖਾਈਆਂ, ਇਹ ਸ਼ਾਹੂਕਾਰਾਂ ਤੇ ਸੇਠਾਂ ਦੀਆਂ ਹਵੇਲੀਆਂ ਸੀਗੀਆਂ, ਜਿਹੜੀਆਂ ਕਿ ਮਹਿਲਾਂ ਵਰਗੀਆਂ ਹਵੇਲੀਆਂ, ਇਹ ਵੀ ਤੀਜੀ ਮੰਜ਼ਿਲ ਤੱਕ ਗਾਰੇ ਦੀਆਂ ਬਣੀਆਂ ਹੁੰਦੀਆਂ ਸੀ। ਹੁਣ ਇਹ ਸੀਗਾ ਵੀਰੋ ਸੇਠਾਂ ਨੇ ਬਣਾਈਆਂ ਗਾਰੇ 'ਚ ਹਵੇਲੀਆਂ। ਜੇ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸਾਂਝੀ ਕਰਿਓ, ਤਾਂ ਕਿ ਘਰ ਬਣਾਉਣ 'ਚ ਕਿਸੇ ਦਾ ਫਾਇਦਾ ਹੋ ਸਕੇ, ਕਿਸੇ ਦੀ ਬਚਤ ਹੋ ਸਕੇ, ਕਿਸੇ ਗਰੀਬ ਦਾ ਘਰ ਬਣ ਸਕੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਬਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।